Zoom fitness ਵੱਲੋਂ ਇੱਕ ਬੋਡੀ ਬਿਲਡਿੰਗ ਦੀ ਕੰਪੀਟੀਸ਼ਨ ਕਰਵਾਈ ਗਈ ਸੀ। ਇਸ ਕੰਪੀਟੀਸ਼ਨ ਦੇ ਵਿੱਚ Bassi Pathana ਦੇ ਨੌਜਵਾਨ ਨੇ ਅ, ਟੂਰਨਾਮੈਂਟ ਜਿੱਤਿਆ ਹੈ ਤੇ ਕਿਹੜੇ-ਕਿਹੜੇ ਟੂਰਨਾਮੈਂਟ ਉਹ ਖੇਡ ਚੁੱਕਿਆ ਹੈ ਤੇ ਪੂਰੀ ਅ, ਗੱਲਬਾਤ ਵੀ ਅ, ਕਰਦੇ ਆ। ਜੀ, ਕੀ ਨਾਮ ਆ ਆਪਣਾ?
ਆਪਣਾ ਨਾਮ ਭਾਈ ਸਾਗਰ ਜੀ।
ਅ, ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਭਾਜੀ Bassi Pathana, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ।
ਅ, ਤੁਸੀਂ ਕਿਹੜਾ-ਕਿਹੜਾ ਟੂਰਨਾਮੈਂਟ ਜਿੱਤਿਆ?
ਮੈਂ ਅੱਜ ਭਾਜੀ ਮਿਸਟਰ ਮੋਹਾਲੀ ਜਿੱਤਿਆ ਜੀ, ਆਪਣੀ weight category ਚ ਫਸਟ ਤੇ ਓਵਰਆਲ ਚੈਂਪੀਅਨ ਹਾਂ ਤੇ ਓਪਨ ਕੈਟਾਗਰੀ ਚ ਵੀ ਆਪਾਂ ਓਵਰਆਲ ਚੈਂਪੀਅਨ ਰਹੇ ਹਾਂ ਭਾਜੀ।
ਤੇ ਕਿੰਨੀ ਦੇਰ ਤੁਸੀਂ ਪ੍ਰੈਕਟਿਸ ਕਰਦੇ ਹੋ ਰੋਜ਼, ਕਿੰਨੇ ਕੁ ਟੂਰਨਾਮੈਂਟ ਖੇਡ ਚੁੱਕੇ ਹੋ?
ਭਾਜੀ, ਮੈਂ ਹੁਣ ਤੱਕ ਕੋਈ ਗਿਣਤੀ ਨਹੀਂ ਹੈਗੀ। ਮੈਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ, ਅੱਜ ਦੋ ਹਜ਼ਾਰ ਪੱਚੀ ਚੱਲ ਗਿਆ। ਪ੍ਰੋਫੈਸ਼ਨਲੀ ਮੈਨੂੰ ਤਿੰਨ ਸਾਲ ਹੋ ਗਏ ਕਰਦੇ ਨੂੰ। ਉਦਾਂ ਭਾਈ ਆਪਾਂ ਨੂੰ ਅੱਠ ਨੌਂ ਸਾਲ ਹੋ ਗਏ ਬੋਡੀ ਬਿਲਡਿੰਗ ਕਰਦੇ ਨੂੰ, ਜਿਮ ਕਰਦੇ ਨੂੰ, ਤੇ ਪ੍ਰੋਫੈਸ਼ਨਲੀ ਤਿੰਨ ਸਾਲ ਹੋ ਗਏ। ਤਿੰਨ ਸਾਲ ਚ ਆਪਾਂ ਜ਼ਿਆਦਾ ਨਹੀਂ ਤਾਂ ਵੀਹ ਗੋਲਡ ਮੈਡਲ ਲਿਆ ਏ ਹੁਣ ਤੱਕ, ਤੇ ਆਪਾਂ ਦੋ ਹਜ਼ਾਰ ਬਾਈ ਦੇ N P C overall men's physique champion ਵੀ ਰਹੇ ਹਾਂ। ਓਵਰਆਲ ਚੈਂਪੀਅਨਸ਼ਿਪ ਜੇ ਦੇਖੇ ਜਾਣੇ, ਇਹਨਾਂ ਦੋ ਨੂੰ ਮਿਲਾ ਕੇ ਅੱਠ ਤੋਂ ਦਸ ਹੋ ਗਏ ਭਾਜੀ ਆਪਣੇ ਕੋਲ।
ਜਿਸ ਤਰ੍ਹਾਂ ਕਿ ਤੁਹਾਡੇ ਡੋਲੇ ਦਿਖਦੇ ਆ, ਤੁਮ- ਅ, ਕਿੰਨੀ ਕੁ ਖੁਰਾਕ ਹੈ ਜਿਹੜੀ ਅ, ਤੁਸੀਂ ਖਾਂਦੇ ਹੋ ਰੋਜ਼?
ਖੁਰਾਕ ਭਾਜੀ ਗੇਨਿੰਗ ਚ ਤਾਂ ਇੰਨੀ ਕੁ ਆ ਵੀ ਘਰ ਦੇ ਵੀ ਦੁਖੀ ਹੋ ਜਾਂਦੇ ਆ ਵੀ ਬਾਰ-ਬਾਰ ਬਾਰ-ਬਾਰ ਬਾਰ-ਬਾਰ, ਤੇ ਕਟਿੰਗ ਤੇ ਇਹੋ ਜਿਹਾ ਹਾਲ ਹੋ ਜਾਂਦਾ ਭਾਈ, ਭੁੱਖਮਰੀ ਕਹਿ ਸਕਦੇ ਆ ਆਪਾਂ, ਜਿਵੇਂ ਹੀ ਭੁੱਖਮਰੀ ਤੇ ਆਣਾ ਪੈਂਦਾ ਜੇ ਆ ਨਾੜਾਂ ਨੂੜਾਂ ਕੱਢਣੀਆਂ ਤਾਂ ਫਿਰ ਬਹੁਤ ਔਖਾ, ਮਤਲਬ ਸਟਰਗਲ ਆ। ਸਵੇਰੇ ਖਾਲੀ ਪੇਟ ਪਹਿਲਾਂ ਆਪਾਂ ਨੂੰ ਹਨਾ ਦੋ ਘੰਟੇ ਕਾਰਡੀਓ, ਐਬਸ ਵਗੈਰਾ ਟ੍ਰੇਨ ਕਰਨੇ ਪੈਂਦੇ ਆ ਡੇਲੀ ਦੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਆਪਣਾ ਫੇਰ ਵਰਕਆਊਟ ਹੁੰਦਾ। ਕਾਰਬਸ ਜਮਾਂ ਹੀ ਜ਼ੀਰੋ ਹੋ ਜਾਂਦੇ ਐਂਡਲੇ ਦਿਨਾਂ 'ਚ ਆਪਾਂ ਨੂੰ ਪਾਣੀ ਪੂਣੀ ਡਿਪਲੀਟ ਕਰਨਾ ਪੈਂਦਾ, ਪਾਣੀ ਛੱਡਣਾ ਪੈਂਦਾ, ਨਮਕ ਨੂੰ ਬੋਡੀ 'ਚੋਂ ਕੱਢਣਾ ਪੈਂਦਾ, ਫਿਰ ਕਿਤੇ ਜਾ ਕੇ ਇਦਾਂ ਦੀ ਫਿਜ਼ੀਕ ਨਿਕਲ ਕੇ ਆਉਂਦੀ ਹੈ ਜੋ ਕਿ ਆਪਾਂ ਪੰਜ ਦਸ ਮਿੰਟ ਸਟੇਜ ਤੇ ਦਿਖਾਣੀ ਹੁੰਦੀ ਆ। ਬਹੁਤ ਔਖਾ, ਟਫ ਸਪੋਰਟ ਆ, ਪਰ ਬਹੁਤ ਮਜ਼ਾ ਆਉਂਦਾ ਭਾਜੀ ਜਦੋਂ ਵਰਥ it ਹੋ ਜਾਂਦਾ।
ਅ, ਕਿੰਨੀ ਕੁ ਦੇਰ ਪ੍ਰੈਕਟਿਸ ਕਰਦੇ ਹੋ?
ਪ੍ਰੈਕਟਿਸ ਭਾਜੀ ਦੋ ਤਿੰਨ ਘੰਟੇ ਮਾਰਨਿੰਗ 'ਚ ਨੇ ਆਪਣੇ ਤੇ ਦੋ ਤਿੰਨ ਘੰਟੇ ਸ਼ਾਮ ਨੂੰ ਸਟਰੈਂਥ ਟ੍ਰੇਨਿੰਗ ਤੇ ਆ।
ਸਰ, ਜਿਹੜਾ ਅੱਜ ਬੋਡੀ ਬਿਲਡਿੰਗ ਦਾ ਟੂਰਨਾਮੈਂਟ ਕਰਵਾਇਆ ਜੀ, ਉਹਦੇ ਵਿੱਚ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੌਣ ਵਿਜੇਤਾ ਹੋਇਆ?
ਅ, ਅੱਜ ਅਸੀਂ ਦਸਵਾਂ ਕਲਾਸਿਕ ਦਸਵਾਂ ਮਿਸਟਰ ਮੋਹਾਲੀ, ਫੋਰਥ ਮਿਸਟਰ ਕੁਰਾਲੀ ਤੇ ਫੋਰਥ ਕਲਾਸਿਕ ਮਿਸਟਰ ਮੋਹਾਲੀ ਕਰਵਾਇਆ ਕੰਪੀਟੀਸ਼ਨ, ਤੇ ਮੈਂ ਮੈਨੂੰ ਇੰਨਾ ਮਾਣ ਹੈ ਕਿ ਮੇਰੇ ਨਾਲ ਮੇਰੇ ਸੰਜੇ ਵੀਰ ਜੀ ਸੀਗੇ, ਨਾਲ ਬੁਨਾ ਵੀਰ ਜੀ, ਜਿਨ੍ਹਾਂ ਨੇ ਮੇਰੀ ਪੂਰੀ ਸਪੋਰਟ ਕਰੀ ਹੈ ਇਹ ਕੰਪੀਟੀਸ਼ਨ ਕਰਵਾਉਣ ਲਈ।
ਇਸ ਕੰਪੀਟੀਸ਼ਨ ਜੱਜ ਕੌਣ ਆਏ ਸੀਗੇ ਤੇ ਜਿੱਤਿਆ ਕੌਣ ਹੈ?
ਅ, ਇਸ ਕੰਪੀਟੀਸ਼ਨ 'ਚ ਅ, ਕਾਫੀ ਟਾਈਮ ਤੋਂ ਮੇਰੇ ਗੁਰੂ ਜੀ ਵੀ ਹੈ, ਮੇਰੇ ਕੋਚ ਵੀ ਹੈ, ਮਿਸਟਰ ਸੁਨੀਲ ਵਾਲੀਆ। ਉਹ ਆਪਣੀ ਟੀਮ ਲੈ ਕੇ ਆਏ ਸੀਗੇ ਚੰਡੀਗੜ੍ਹ ਤੋਂ। ਸੁਨੀਲ ਵਾਲੀਆ, ਮਿਸਟਰ ਮੱਲੀ, ਮਿਸਟਰ ਹੈਪੀ, ਮਿਸਟਰ ਦਿਗਵਿਜੇ, ਇਹ ਸਾਰੇ ਐਸੇ ਜਿਨ੍ਹਾਂ ਨੇ ਜੱਜਿੰਗ ਕੀਤੀ।
ਟੂਰਨਾਮੈਂਟ ਕੌਣ ਜਿੱਤਿਆ?
ਟੂਰਨਾਮੈਂਟ ਮਿਸਟਰ ਸਾਗਰ ਹੈ Bassi Pathana ਤੋਂ, ਜੋ ਕਲਾਸਿਕ ਮਿਸਟਰ ਮੋਹਾਲੀ ਬਣੇ ਹੈ, ਚੈਂਪੀਅਨ।
ਕਿੰਨੀ ਕੁ ਦੇਰ ਤੁਸੀਂ ਵੀ ਪ੍ਰੈਕਟਿਸ ਕਰਦੇ ਸੀਗੇ ਤੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਵੇਂ ਅੱਜ ਕੱਲ੍ਹ ਨੌਜਵਾਨ ਹੈ ਜਿਹੜੇ, ਉਹ ਨਸ਼ਿਆਂ ਵੱਲ ਬਹੁਤ ਜਾ ਰਹੇ ਹੈ। ਨਸ਼ਿਆਂ ਵੱਲ ਉਹ ਲੋਕ ਨਾ ਜਾਣ, ਫਿਟਨੈਸ ਵੱਲ ਜਾਣ ਜ਼ਿਆਦਾ। ਮੈਂ ਬਸ ਇਹੀ ਕਹਿਣਾ ਹੈ ਜੋ ਸਾਡੇ ਪੰਜਾਬ ਦੇ ਲੋਕ ਹੈ ਕਿ ਨਸ਼ਿਆਂ ਵੱਲ ਨਾ ਜਾਣ ਤੇ ਆਪਣੀ ਜਿਮ ਜੁਆਇਨ ਕਰਨ, ਐਕਸਰਸਾਈਜ਼ ਲਗਾਉਣ, ਚੰਗੀ ਡਾਈਟ ਖਾਣ, ਮਿਹਨਤ ਕਰਨ, ਵਰਜਿਸ਼ ਕਰਨ, ਤਾਂ ਕਿ ਉਹ ਵੀ ਇੰਨੇ ਵਧੀਆ ਵਧੀਆ ਸਰੀਰ ਬਣਾ ਸਕਣ।
ਫਿਟਨੈਸ ਵੱਲੋਂ ਇੱਕ ਵਧੀਆ ਟੂਰਨਾਮੈਂਟ ਕਰਾਇਆ ਗਿਆ, ਸਰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੀ ਟੀਮ ਨੂੰ?
zoom fitness body builders ਜਿਹੜਾ ਕੰਪੀਟੀਸ਼ਨ ਕਰਾਇਆ ਗਿਆ ਜੀ, ਬਹੁਤ ਹੀ ਸ਼ਲਾਘਾਯੋਗ ਇਹ ਕੰਪੀਟੀਸ਼ਨ ਸੀਗਾ ਔਰ ਮੇਰਾ ਖਿਆਲ ਹੈ ਇਹ ਅ, ਮੈਂ ਵੀ ਸੈਕੰਡ ਟਾਈਮ ਇਹਨੂੰ ਇਹਦੇ 'ਚ ਪਾਰਟੀਸਪੇਟ ਮੈਂ ਐਜ਼ ਏ ਦਰਸ਼ਕ ਬਣ ਕੇ ਆਇਆ ਜੀ ਔਰ ਬਹੁਤ ਵਧੀਆ ਲੱਗਿਆ ਔਰ ਬਹੁਤ ਵਧੀਆ ਉਪਰਾਲਾ ਨੌਜਵਾਨਾਂ ਨੂੰ ਜਿਹੜਾ ਕਿ ਇੱਕ ਨਵੀਂ ਸੇਧ, ਵੱਡੀ ਸੋਚ ਰੱਖਣ ਦਾ ਇੱਕ ਜਿਹੜਾ ਜਜ਼ਬਾ ਇਹ ਇਹਨਾਂ ਨੇ ਪੈਦਾ ਇਹਨਾਂ ਦੁਆਰਾ ਪੈਦਾ ਕੀਤਾ ਜਾਂਦਾ ਔਰ ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਤਰੀਕਾ। ਔਰ ਬਹੁਤ ਹੀ ਪ੍ਰਾਊਡ ਦੀ ਗੱਲ ਹੈ ਕਿ ਨੌਜਵਾਨ ਐਡੇ ਵਧੀਆ ਸਰੀਰ ਬਣਾ ਕੇ ਔਰ ਇਹ ਇਸ ਮੈਦਾਨ ਦੇ ਵਿੱਚ, ਇਸ ਪਿੜ ਦੇ ਵਿੱਚ ਆਉਂਦੇ ਆ। ਮੈਂ ਇਹਨਾਂ ਗੱਭਰੂਆਂ ਦਾ, ਇਹਨਾਂ ਨੂੰ ਜਿਨ੍ਹਾਂ ਨੇ ਪਾਰਟਿਸਿਪੇਟ ਕਰਿਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਕੀ ਕਹਿਣਾ ਚਾਹੁੰਦੇ ਹੋ, ਇੱਕ ਵਧੀਆ ਟੂਰਨਾਮੈਂਟ ਖੇਡ ਦੇਖਣ ਨੂੰ ਮਿਲਿਆ ਜੀ?
ਦੇਖੋ ਜੀ, ਜੋ ਅੱਜ ਜਿਹੜਾ ਟੂਰਨਾਮੈਂਟ ਕਰਵਾਇਆ, ਬੋਡੀ ਬਿਲਡਿੰਗ ਚੈਂਪੀਅਨਸ਼ਿਪ ਕਰਵਾਈ ਹੈ ਸਾਡੇ ਸੰਜੇ ਵੀਰ ਜੀ ਤੇ ਬੰਟੀ ਵੀਰ ਜੀ ਨੇ, ਇਹ ਆਪਣੇ ਆਪ ਦੇ ਵਿੱਚ ਹੀ ਬੜੀ ਸ਼ਲਾਘਾਯੋਗ ਹੈ ਤੇ ਜਿੰਨੇ ਵੀ ਇਹਦੇ ਵਿੱਚ ਪਾਰਟਿਸਪੈਂਟ ਨੇ ਭਾਗ ਲਿੱਤਾ ਹੈ, ਮੈਂ ਸਭ ਨੂੰ ਸਾਰਿਆਂ ਨੂੰ ਵਧਾਈ ਦੇਵਾਂਗਾ। ਤੇ ਜਿਹੜੇ ਇੱਦਾਂ ਦੇ ਜਿਹੜੇ ਪ੍ਰੋਗਰਾਮ ਹੈਗੇ ਆ, ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਬੜੇ ਲਾਹੇਵੰਦ ਨੇ। ਤੇ ਮੈਂ ਸਮਾਜ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਕੰਪੀਟੀਸ਼ਨਾਂ ਵਿੱਚ, ਜਿੰਮ ਦੇ ਵਿੱਚ ਲਗਾਓ ਤੇ ਤੁਹਾਡੇ ਬੱਚਿਆਂ ਦੇ ਜਿਹੜੇ ਸਰੀਰ ਆ ਨਿਖਰਨ ਤੇ ਉਹ ਨਸ਼ੇ ਤੋਂ ਦੂਰ ਰਹਿਣ।
ਸ਼ਾਨਦਾਰ ਟੂਰਨਾਮੈਂਟ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਹੌਸਲਾ ਅਫਜ਼ਾਈ ਦੇ ਲਈ, ਕਿਉਂਕਿ ਤੁਹਾਨੂੰ ਤੁਹਾਨੂੰ ਤਜਰਬਾ ਕਾਫੀ ਜ਼ਿਆਦਾ ਹੈ?
ਮੈਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਜੋ ਇਸ ਟੂਰਨਾਮੈਂਟ ਦੇ ਵਿੱਚ ਜੇਤੂ ਹੋਇਆ, ਪਹਿਲਾਂ ਤਾਂ ਉਸ ਨੂੰ ਵਧਾਈ ਦੇਣਾ ਚਾਹੁੰਦਾ ਅਤੇ ਤੁਹਾਨੂੰ ਵੀ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਇੱਥੇ ਆ ਕੇ ਸਾਰਾ ਜੋ ਟੀ ਵੀ ਦੇ ਉੱਪਰ ਜਾਣਾ ਹੈਗਾ, ਇਸ ਦੇ ਲਈ ਮੈਂ ਤੁਹਾਨੂੰ ਵੀ ਮੁਬਾਰਕਬਾਦ ਦਿੰਦਾ। ਅਤੇ ਮੈਂ ਬੰਟੀ, ਜੋ ਕਿ ਸਾਡੇ zoom fitness ਕਲੱਬ ਦੇ ਮਾਲਕ ਨੇ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਚੈਂਪੀਅਨਸ਼ਿਪ ਨੂੰ ਔਰਗਨਾਈਜ਼ ਕੀਤਾ ਹੈ ਅਤੇ ਸਾਰੇ ਹੀ ਜਿੰਨੇ ਵੀ ਖਿਡਾਰੀ ਇਸ ਦੇ ਵਿੱਚ ਆ ਕੇ ਖੇਡੇ ਨੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਦਿੰਦਾ। ਹਾਰ ਜਿੱਤ ਬਣੀ ਹੋਈ ਹੈ, ਕੋਈ ਦਿੱਕਤ ਨਹੀਂ ਹੈ, ਅੱਗੇ ਨੂੰ ਮਿਹਨਤ ਕਰਨਗੇ ਜੋ ਰਹਿ ਗਏ ਨੇ ਖਿਡਾਰੀ, ਪਰ ਜੋ ਜਿੱਤਿਆ ਹੈ ਮੈਂ ਉਸ ਨੂੰ ਬਹੁਤ ਬਹੁਤ ਵਧਾਈ ਆਪਣੇ ਵੱਲੋਂ ਵੀ ਦਿੰਦਾ ਅਤੇ ਸਾਰਿਆਂ ਵੱਲੋਂ ਸਾਡੇ ਜਿਹੜੇ ਕਲੱਬ ਮੈਂਬਰ ਨੇ ਉਹਨੂੰ ਬਹੁਤ ਬਹੁਤ ਵਧਾਈ।